ਸੰਦੀਪ, ਉਦਾਂ ਇੱਕ ਗੱਲ ਆ ਵੈਸੇ, ਜਦੋਂ ਲਵਲੀ ਦਾ ਨਵਾਂ ਨਵਾਂ ਵਿਆਹ ਹੋਇਆ ਸੀ ਉਦੋਂ ਸਾਨੂੰ ਕਿੰਨਾ ਚਾਅ ਸੀ, ਅਸੀਂ ਕਿੰਨਾ ਵਧੀਆ ਨਾ ਸਾਰੇ ਜਣੇ ਐਨ ਖੁਸ਼ ਸੀ ਤੇ ਕਿੰਨਾ ਵਧੀਆ ਰਹਿੰਦੇ ਸੀ।
ਮੰਮੀ ਸ਼ਾਇਦ ਦਿੰਦੇ ਰਹੇ ਤੇ ਰੁਪਿੰਦਰ ਦਿਨੋਂ ਦਿਨ ਵੱਧਦੀ ਗਈ।
ਮੇਰੀ ਧੀ ਨਾ ਪਰਵਾਹ ਨਹੀਂ ਕਰਨੀ ਕੋਈ, ਠੀਕ ਆ? ਕਿਸੇ ਚੀਜ਼ ਦੀ ਲੋੜ ਹੈ ਤੇ ਮੈਨੂੰ ਦੱਸਣਾ ਵਾ, ਤੇ ਕੋਈ ਕੰਮ ਦੀ ਹੋਏ ਤੈਨੂੰ ਦੱਸਣਾ ਸੰਦੀਪ ਨੂੰ।
ਹਾਂਜੀ।
ਆਹੋ, ਚਾਹੇ ਆਪਣੀ ਆਪਣੀ ਨਨਾਣ ਨੂੰ ਦੱਸ ਦੇਣਾ, ਕੋਈ ਵੀ ਗੱਲਬਾਤ ਹੋਏ ਨਾ।
ਕੋਈ ਗੱਲ ਨਹੀਂ ਮੰਮੀ। ਹਾਂਜੀ।
ਹਾਂ, ਫਿਕਰ ਨਹੀਂ ਕਰਨਾ ਕੋਈ ਗੱਲ ਤੇ।
ਜਿਹੜੇ ਉਹ ਭਾਜੀ ਹੁਣੀ ਆ, ਉਹਨਾਂ ਦਾ ਘਰ ਕਿਹੜਾ ਵਾ? ਇੱਥੇ ਰਹਿੰਦੇ ਆ? ਤੇ ਨਾਲੇ ਕੰਮ ਕੁੰਮ ਕੀ ਕਰਦੇ ਆ ਉਹ? ਡੰਗਰਾਂ ਦਾ ਹੀ ਕਰਦੇ ਇਕੱਲਾ?
ਰੁਪਿੰਦਰ, ਉਹਨਾਂ ਇੱਥੇ ਰਹਿਣਾ ਵਾ, ਕਿੱਥੇ ਰਹਿਣਾ ਵਾ? ਘਰ ਬਾਹਰ ਜਿਹੜਾ ਵਾ ਨਾ ਸਾਡਾ ਸਾਂਝਾ ਹੀ ਆ ਜੀ। ਤੇ ਪਹਿਲਾਂ ਮਸ਼ੀਨ ਮਸ਼ੂਨ ਚਲਾਉਂਦਾ ਸੀ, ਉਹ ਉਹਨੇ ਛੱਡਤੀ ਆ। ਹੁਣ ਪੈਲੀ ਬੰਨਾ ਤੇ ਡੰਗਰ ਰੱਖੇ ਆ ਤੇ ਬੜਾ ਵਧੀਆ ਸਾਡਾ ਸਰਨ ਡਿਆ ਵਾ, ਇਕੱਠਾ ਟੱਬਰ ਵਾ ਸਾਡਾ।
ਵੱਖੋ ਵੱਖ ਤੇ ਨਾ ਮੈਂ ਵੀ ਕਰਕੇ ਛੱਡੂ ਇਹਨਾਂ ਨੂੰ। ਬਾਕੀ ਜਿਹੜੀ ਵਿੱਚ ਮੇਨ ਗੱਲ ਵਾ, ਉਹ ਮੈਨੂੰ ਪਤਾ ਵਾ ਵੀ ਇਹ ਕਿਉਂ ਨਹੀਂ ਅੱਡ ਹੋਣ ਦੇ। ਮਰੱਬੇ ਚੋਂ ਮਿਲਦੇ ਆ ਖਾਣ ਨੂੰ, ਇਹਨਾਂ ਦੀ ਸਰਕਾਰੀ ਨੌਕਰੀ ਆ, ਉਹ ਪੱਠੇ ਦੱਥੇ ਪਾਉਂਦੇ ਆ, ਫ੍ਰੀ ਦਾ ਖਾਣ ਨੂੰ ਮਿਲਦੇ ਆ ਸਾਰਾ ਕੁਛ, ਤੇ ਜੀ ਕਰਦਾ ਵੱਖ ਹੋਣ ਨੂੰ। ਕਿੱਦਾਂ ਭਾਬੀ ਭਾਬੀ ਕਰਦੇ ਫਿਰਦੇ ਮਗਰ ਮਗਰ। ਭਾਬੀ ਵੀ ਤਾਂ ਤੁਰੀ ਫਿਰਦੀ ਆ, ਭਾਬੀ ਨੂੰ ਵੰਨ ਸਵੰਨਾ ਖਾਣ ਨੂੰ ਤੇ ਪਾਉਣ ਨੂੰ ਮਿਲਦਾ ਹੋਣਾ ਵਾ ਨਾ। ਕੋਈ ਗੱਲ ਨਹੀਂ, ਲੈ ਲਈ ਐਸ ਜਿੰਨੀ ਤੁਸੀਂ ਲੈਣੀ ਸੀ। ਹੁਣ ਤਾਂ ਨਾ ਤੁਹਾਨੂੰ ਮੈਂ ਸਿੱਧਿਆਂ ਕਰੂੰਗੀ ਚੱਜ ਦੇ ਨਾਲ ਹੀ।
ਸੰਦੀਪ, ਸੁਭਾਅ ਤਾਂ ਉੱਦਾਂ ਰੁਪਿੰਦਰ ਦਾ ਚੰਗਾ ਹੀ ਲੱਗਦਾ ਵਾ।
ਹਾਂਜੀ ਦੀਦੀ, ਸੁਭਾਅ ਬੜਾ ਵਧੀਆ।
ਚੱਲ ਇਹ ਆ ਵੀ ਰਲ ਮਿਲ ਕੇ ਰਹੂਗੀ ਨਾ ਤੇ ਵਧੀਆ ਟਾਈਮ ਪਾਸ ਹੁੰਦਾ ਜਾਊਗਾ।
ਹਾਂਜੀ, ਨਹੀਂ ਤੇ ਕੌਣ ਆਉਂਦਾ ਵਾ ਰਸੋਈ ਵਿੱਚ? ਉਹਨੇ ਕਹਿਣਾ ਕੋਈ ਗੱਲ ਨਹੀਂ, ਵਿਹਲੀ ਨੂੰ ਮੈਨੂੰ ਮਿਲ ਨਹੀਂ ਰਹੀਆਂ ਵਾ।